ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਕਾਕੀ ਪਿੰਡ ਰਾਮਾ ਮੰਡੀ ਤੋਂ ਜੋ ਕਿ ਸਾਡੇ ਪਾਰੀ ਭਾਜੀ ਹਰ ਸਾਲ ਦੀ ਤਰ੍ਹਾਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਵਾਸਤੇ ਬੇਅੰਤ ਸੰਗਤਾਂ ਨੂੰ ਆਪਣੇ ਨਾਲ ਲੈ ਕਰਕੇ ਚਾਲੇ ਪਾਉਂਦੇ ਹਨ। ਸੋ 20ਵੀਂ ਯਾਤਰਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ, ਜੋ ਕਿ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਕੇ ਵਾਪਸੀ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ
10 ਤੱਕ ਹੀ ਹੈ, 10।
ਮਨਪ੍ਰੀਤ ਸਿੰਘ ਜੀ ਖੰਨੇ ਤੋਂ, ਜਿਨ੍ਹਾਂ ਵੱਲੋਂ ਰਸਤੇ ਦੇ ਵਿੱਚ ਫ੍ਰੀ ਕੈਂਪ ਲਗਾਉਣਾ ਕੀਤਾ ਹੈ। ਸੋ ਭਾਈ ਸਾਹਿਬ ਜੀ ਹੁਣਾਂ ਦਾ ਬਹੁਤ ਧੰਨਵਾਦ, ਜੋ ਹਰ ਸਾਲ ਵੱਡੀ ਸੇਵਾ ਕਰਦੇ ਨੇ ਆਪਣੀ ਟੀਮ ਦੇ ਨਾਲ। ਸੋ ਸਾਰੀ ਟੀਮ ਉਹਨਾਂ ਦੀ ਨਾਲ ਹੈ ਜੀ। ਸੋ ਬਹੁਤ ਵਧੀਆ ਹਰ ਸਾਲ ਸੇਵਾ ਕਰਦੇ ਨੇ। ਮਹਾਰਾਜ ਜੀ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਸੰਗਤਾਂ ਦੀ ਸੇਵਾ ਕਰ ਰਹੇ ਨੇ। ਸੋ ਮਹਾਰਾਜ ਕਿਰਪਾ ਕਰਨ, ਸਾਡੀ ਸਮੂਹ ਜੋ ਕਮੇਟੀ ਹੈ, ਜੋ ਸਮੂਹ ਸੰਗਤ ਰਾਮਾ ਮੰਡੀ ਤੋਂ ਹਰ ਸਾਲ ਜੋ 30 ਗੱਡੀਆਂ, 250 ਦੇ ਕਰੀਬ ਸੰਗਤ, ਸਾਡੇ ਡਰਾਈਵਰ ਵੀਰ ਜਿਨ੍ਹਾਂ ਦਾ ਬਹੁਤ ਸਹਿਯੋਗ ਹੈ, ਕਾਲਾ ਭਾਜੀ, ਹੋਰ ਬਹੁਤ ਵੱਡਾ ਸਹਿਯੋਗ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਪ੍ਰੇਮ ਨਾਲ ਸੰਗਤ ਨੂੰ ਪ੍ਰੇਰਿਆ ਤੇ ਆਪਣੇ ਨਾਲ ਲੈ ਕਰਕੇ ਸੰਗਤ ਨੂੰ ਆ ਰਹੇ ਹਨ ਤੇ ਹਰ ਸਾਲ ਦਰਸ਼ਨ ਕਰਾ ਕੇ ਜਾਂਦੇ ਨੇ। 20ਵੀਂ ਯਾਤਰਾ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਨੂੰ ਇਸੇ ਤਰ੍ਹਾਂ ਹੀ ਸੇਵਾਦਾਰਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।